ਠੰਡ ਬਹੁਤ ਹੋ ਗਈ ਆ, ਇਹਨੂੰ ਕੰਬਦਾ ਦੇਖ ਕੇ, ਠਰਦਾ ਵੇਖ ਕੇ ਤੁਹਾਡਾ ਦਿਲ ਤਾਂ ਨਰਮ ਹੋ ਗਿਆ ਹੋਊਗਾ, ਤਰਸ ਜਿਹਾ ਤਾਂ ਆਉਂਦਾ ਹੋਊਗਾ ਨਾ ਤੁਹਾਨੂੰ ਵੀ। ਬਾਈ ਜੀ, ਪੁੰਨ ਲੈਣਾ ਨਾ, ਲੈ ਕਰ ਲਓ ਸੇਵਾ। ਇਹ ਤੁਹਾਡੇ ਕਰਮ ਬਣਾਉਣ ਲਈ ਛੋਟੇ ਛੋਟੇ ਬੱਚੇ ਗਲੀਆਂ ਦੇ ਵਿੱਚ ਰਹਿੰਦੇ ਨੇ, ਆਪਣੇ ਆਮ ਹੀ ਪਿੰਡਾਂ ਦੇ ਵਿੱਚ ਤਾਂ ਕਾਫੀ ਨੇ। ਬਾਈ ਜੀ, ਆਪਾਂ ਨੂੰ ਠੰਡ ਲੱਗੀ, ਕੱਪੜੇ ਵੀ ਲੈ ਲਵਾਂਗੇ, ਅੱਗ ਵੀ ਮਚਾ ਲਵਾਂਗੇ, ਗਰਮ ਵੀ ਕੋਟੀ ਸਵੈਟਰ ਪਾ ਲਵਾਂਗੇ, ਰਜਾਈਆਂ 'ਚ ਵੜ ਜੰਨੇ ਆਪਾਂ ਤਾਂ।
ਆਜਾ ਆਜਾ।
ਮੈਂ ਕਹਿੰਦਾ ਵੀਰ ਜੀ, ਇਹਨਾਂ ਵੱਲ ਦੇਖੋ, ਛੋਟੇ ਛੋਟੇ ਬੱਚਿਆਂ ਵੱਲ ਦੇਖੋ, ਇਹ ਬੇਜ਼ਬਾਨ ਕੂਕਰਾਂ ਵੱਲ ਦੇਖੋ।
ਆਜਾ ਆਜਾ।
ਭਰਾ ਮੇਰਿਓ, ਸੇਵਾ ਦਾ ਬਹੁਤ ਵੱਡਾ ਤੁਹਾਨੂੰ ਫਲ ਮਿਲ ਜਾਣਾ ਏ। ਆਹ ਠੰਡ ਦੇ ਵਿੱਚ ਆਪਣੇ ਗਲੀਆਂ ਦੇ ਵਿੱਚ ਕੋਈ ਪੁਰਾਣੇ ਕੰਬਲ ਹੁੰਦੇ ਆ ਨਾ, ਉਹ ਖੂੰਜਿਆਂ 'ਚ ਰੱਖ ਦਿਆ ਕਰੋ, ਜਿੱਥੇ ਛੋਟੇ ਛੋਟੇ ਕੂਕਰ ਬੱਚੇ, ਦਰਵੇਸ਼, ਇਹ ਕੁੱਤੇ ਜਾਨਵਰ ਦੇਖਦੇ ਹੁੰਦੇ ਆ ਨਾ, ਰੱਖ ਦਿਆ ਕਰੋ ਯਾਰ, ਕੋਈ ਫਰਕ ਨਹੀਂ ਪੈਂਦਾ।
ਅੱਛਾ।
ਕਿਉਂਕਿ ਤੁਸੀਂ ਜੋ ਚਾਹੇ ਸਿਆਲਾਂ ਦੇ ਵਿੱਚ ਐਡੀ ਕੁ ਸੇਵਾ ਕਰਕੇ ਨਾ ਮੰਗ ਸਕਦੇ ਹੋ। ਇਹਨਾਂ ਨੂੰ ਥੋੜੀ ਬਹੁਤੀ ਰੋਟੀ, ਬਸ ਇੱਕ ਟੁੱਕ ਬਰਕੀ ਦਾ ਚਾਹੀਦਾ। ਮੈਂ ਕਹਿੰਦਾ ਜੀ, ਤੁਹਾਨੂੰ ਇਹ ਰਾਜ ਵੀ ਬਹਾ ਸਕਦੇ ਨੇ।
ਆਜਾ।
ਸੇਵਾ ਕਰ ਲਓ ਭਾਗਾਂ ਵਾਲਿਓ, ਧੰਨਵਾਦ ਹੈ।